ਅਗਲਾ ਦੋ ਡੰਗ ਤਸੱਲੀ ਕਰੇ ਹਨਾ, ਬਾਕੀ ਆਪਾਂ ਅਗਲੇ ਨੂੰ ਡਿਟੇਲ ਘੱਲਾਂਗੇ, ਪਰ ਬਾਈ
ਤਸੱਲੀ ਕਰਕੇ ਲਵੇ, ਬਿਲਕੁਲ। ਲਓ ਵੀ ਦੋਸਤੋ, ਪ੍ਰੋਪਰ ਜਿਹੜੀ ਡਿਟੇਲ ਹੈ ਜਾਂ ਪ੍ਰੋਪਰ ਰਿਕਾਰਡ ਆ, ਉਹ ਤੁਹਾਨੂੰ ਮਿਲ ਜੂਗਾ ਇਸ ਵੈੜ।
ਜਾਂਦੇ ਲੈਣੀ ਨਹੀਂ ਹੁੰਦੀ, ਕਰਨੀ ਹੁੰਦੀ, ਆਪਣਾ ਹੀ ਟਾਈਮ ਖਰਾਬ ਹੁੰਦਾ। ਚਲੋ ਆਪਣਾ ਕੰਮ ਆ, ਪਰ
ਹੂੰ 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 ਰੰਗ ਬਾਜ ਆ ਕਰਮਾਂ ਲਈ, ਠੀਕ ਹੈ ਜੀ, ਬਹੁਤ ਵਧੀਆ, ਬਿਲਕੁਲ ਬਲੈਕ ਤੇ ਵਾਈਟ ਦੇ ਕੰਬੀਨੇਸ਼ਨ ਆ।
ਅੱਜ ਨੂੰ ਸਹੀ 13ਵਾਂ 14ਵਾਂ ਦਿਨ ਆ ਸੂਈ ਨੂੰ, ਐਵੇਂ ਆਪਾਂ ਕਹਿ ਦਈਏ 4-5 ਦਿਨ ਨਹੀਂ ਹੋਏਗੇ। ਉਹ ਜਿਹੜੀਆਂ ਅੱਗੇ ਪਾਈਆਂ ਕਾਰੀਗਰ ਬੰਦੇ ਲਗਾਏ ਵੱਛੀਆਂ, ਵੇਚਣ ਵਾਲੇ ਬੰਦੇ।
ਠੀਕ ਆ, ਠੀਕ ਆ। ਬਾਕੀ
ਆਪਣੇ ਘਰੇ ਵੀਰੇ ਬੰਦੇ ਨਫਾ ਲਈ ਜਾਂਦੇ ਯਾਰ ਖੜੇ ਪਊ ਦਾ।
ਆ ਅੱਛਾ, ਚਲੋ ਇਹ ਵੱਡੀ ਗੱਲ ਆ।
ਤਾਂ ਆਪਾਂ ਨੂੰ ਕੋਈ ਏਡੀ ਚੱਸ ਨਹੀਂ ਹੁੰਦੀ। ਮੰਨ ਲਓ।
ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਖੋਸਾ ਕੋਟਲਾ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ। ਇਹ ਪਿੰਡ ਬਿਲਕੁਲ ਨਜ਼ਦੀਕ ਮੋਗੇ ਦੇ, ਕੋਈ 8-9 ਕਿਲੋਮੀਟਰ ਦੀ ਦੂਰੀ ਆ। ਸੋ ਆਪਣੇ ਕਿਸੇ ਵੀ ਭਰਾ ਨੇ ਮਾਝੇ ਵਾਲੀ ਸਾਈਡ ਤੋਂ ਆਉਣਾ, ਇਧਰਲੀ ਸਾਈਡ ਮਾਲਵੇ ਵੱਲ, ਠੀਕ ਆ ਜੀ, ਤੇ ਜੀਰੇ ਤੋਂ ਇੱਕ ਚਤਰਾ ਵਾਇਆ ਸੜਕ ਆਉਂਦੀ ਹੈ ਮੋਗੇ ਨੂੰ, ਬਲਖੰਡੀ ਇਸੇ ਸੜਕ ਦੇ ਉੱਪਰ ਪਿੰਡ ਆਉਂਦਾ ਤੇ ਅੱਗੇ ਖੋਸੇ ਕੋਟਲੇ ਦਾ ਅੱਡਾ ਆ ਜਾਂਦਾ। ਬਾਕੀ ਨਾਲ ਨਾਲ ਲੱਗਦੇ ਪਿੰਡ ਖੋਸਾ ਰਣਧੀਰ, ਠੀਕ ਆ ਜੀ, ਖੋਸਾ ਪਾਂਡੋ ਤੇ ਘਲੋਟੀ, ਨਾਲ ਲੱਗਦੇ ਪਿੰਡ ਇੱਕ ਪਾਸੇ ਬਲਖੰਡੀ ਆ ਜਾਂਦਾ, ਠੀਕ ਆ ਜੀ, ਰੰਡਿਆਲਾ ਪਿੰਡ ਥੋੜੀ ਦੂਰੀ ਤੇ ਆ, ਜਨੇਰ ਪਿੰਡ ਬਿਲਕੁਲ ਲਾਗੇ ਆ, ਬਿਲਕੁਲ ਸੈਂਟਰ ਪੁਆਇੰਟ ਦੇ ਵਿੱਚ ਇਹ ਪਿੰਡ ਆ ਜਾਂਦਾ, ਠੀਕ ਆ ਜੀ। ਜੀਰਾ ਵੀ ਇੱਥੋਂ ਕੋਈ 8-9 ਕਿਲੋਮੀਟਰ ਦੀ ਦੂਰੀ ਤੇ ਰਹਿ ਜਾਂਦਾ ਸਾਰਾ। ਪੂਰੀ ਗੱਲਬਾਤ ਕਰਾਂਗੇ। ਇੱਕ ਗੁਰਬਚਨ ਦੇ ਕੋਲ ਇੱਕ ਵਹਿੜ ਆਈ ਹੈ ਦੋਸਤੋ। ਵੈਸੇ ਪਸ਼ੂ ਵੀ 1 2 2 3 ਨਗ ਹੀ ਆਉਂਦੇ ਆ, ਸਾਫ ਸੁਥਰੇ ਪਸ਼ੂ ਹੁੰਦੇ ਆ। ਅੱਜ ਇਸ ਵੀਡੀਓ ਵਿੱਚ ਇੱਕ ਇੱਕ ਨਗ ਤੁਹਾਨੂੰ ਦਿਖਾਉਣਾ। ਸੂਈ ਸੁਬਾਈ ਵਹਿੜ ਆ, ਇਸ ਵਕਤ ਚੰਗੇ ਦੁੱਧ ਤੇ ਚੱਲਣ ਡਈ ਐ, ਐਚਐਫ ਬਰੀਡ ਦੇ ਵਿੱਚ ਆ। ਸੋ 23 ਮਈ ਤਰੀਕ ਤੁਸੀਂ ਨੋਟ ਕਰ ਲਓ, ਟਾਈਮ ਕੋਈ ਮਾਰਨਿੰਗ ਦੇ 8 ਵਜੇ ਦਾ। ਆਓ ਕਰਦੇ ਆ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਗੁਰਬਚਨ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਆਪਣਾ Rajsandhu Farming channel ਤੇ ਵੇਖਣ ਵਾਲਿਆਂ ਨੂੰ ਬਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਹੋਰ ਗੁਰਬਚਨ ਸਿੰਘ ਠੀਕ ਠਾਕ ਆ?
ਵਧੀਆ ਵਧੀਆ, ਘਰ ਪਰਿਵਾਰ ਵਧੀਆ, ਤੁਸੀਂ ਦੱਸੋ ਜੀ?
ਬਹੁਤ ਵਧੀਆ ਵੀਰੇ ਗੁਰਬਚਨ, ਠੀਕ ਠਾਕ ਵੀਰੇ।
ਵਧੀਆ ਵਧੀਆ, ਚੜ੍ਹਦੀ ਕਲਾ ਮਹਾਰਾਜ ਦੀ।
ਅੱਛਾ ਵੀਰੇ, ਉੱਥੇ ਆਪਾਂ ਇੱਕ ਵੀਡੀਓ ਪਾਈ ਸੀ, ਉਹਦੇ ਵਿੱਚ ਵੱਛੀ ਆਪਾਂ ਦਿਖਾਈ ਸੀਗੀ ਹਨਾ, ਉਹ ਤੁਸੀਂ ਦੱਸਿਆ ਵੀ ਆਪਾਂ ਤਾਂ ਚਲੋ ਬਿਲਕੁਲ ਜਾਇਜ਼ ਰੇਟ 'ਚ ਦਿੱਤੀ, ਅੱਗੇ ਗਾਂ ਕਰਮ ਵਾਲੀ ਵਾਧੀ ਵਾਧੀ ਵੱਧ ਗਈ ਹੋਰ ਵੀ ਹਨਾ।
ਹਾਂਜੀ ਹਾਂਜੀ, ਆਪਣੇ ਘਰੇ ਵੀਰੇ ਬੰਦੇ ਨਫਾ ਲਈ ਜਾਂਦੇ ਯਾਰ ਖੜੇ ਪਊ ਦਾ।
ਆਹ ਅੱਛਾ, ਚਲੋ ਇਹ ਵੱਡੀ ਗੱਲ ਆ।
ਤਾਂ ਆਪਾਂ ਨੂੰ ਕੋਈ ਏਡੀ ਚੱਸ ਨਹੀਂ ਹੁੰਦੀ। ਮੰਨ ਲਓ ਕਈ ਹੁਣ ਬੰਦੇ ਪਹੂ ਤੇਜ਼ੀ ਚੱਕ ਲੈਂਦੇ ਆ, ਆਪਾਂ ਨੂੰ ਕਿ ਜਦੋਂ ਭਾਣਾ ਪਹੂ ਮਿਲਿਆ ਆਪਾਂ ਤਾਂ ਉਦੋਂ ਲਿਆਉਣਾ, ਆਪਾਂ ਕੋਈ 10 ਦਿਨ 15 ਸਾਂਭਣਾ ਪਏ, ਚਲੋ ਸਾਂਭ ਕੇ ਵੀਰੇ ਹਨਾ, ਆਉਂਦੀ ਚੀਜ਼ ਤਾਂ ਨਫਾ ਕੋਈ ਨਹੀਂ ਦਿੰਦੀ।
ਆਹ ਆ ਸਾਂਭ ਕੇ ਆ, ਬਿਲਕੁਲ ਬਿਲਕੁਲ ਜੀ ਬਿਲਕੁਲ।
ਹਾਂਜੀ
ਆ ਚਲੋ ਉਹਦੇ ਵਿੱਚ ਇਹਨਾਂ ਵੀ ਚਲੋ ਕੋਈ ਆਪ ਥੋੜਾ ਨਰਮ ਪਸ਼ੂ ਲੈ ਲਈਏ, ਆਪ ਚਲੋ ਜਲ ਪਾਣੀ ਰੋਟੀ ਛੱਡ ਕੇ ਗਾਂਹ ਦੇ ਦਈਏ, ਕਾਰੀ ਬਿਹਾਰੀ ਵੀਰ ਵੀ ਲੈ ਜਾਂਦੇ ਆ।
ਹਾਂਜੀ, ਚਲੋ 2-4 ਦਿਨ ਦੁੱਧ ਪੀ ਲਈਦੇ ਜੀ। ਹਾਂਜੀ, ਆਉਂਦੇ ਵੀਰੇ ਕਾਰੀਗਰ ਬੰਦੇ ਹੀ ਬਹੁਤ ਆ। ਉਹਦੇ ਹੁਣ ਵੱਛੀ ਆਪਾਂ ਦੋ ਜਿਹੜੀਆਂ ਅੱਗੇ ਪਾਈਆਂ ਕਾਰੀਗਰ ਬੰਦੇ ਲਗਾਏ ਵੱਛੀਆਂ, ਵੇਚਣ ਵਾਲੇ ਬੰਦੇ।
ਠੀਕ ਆ, ਠੀਕ ਆ। ਬਾਕੀ ਵਹਿੜਾਂ ਗੁਰਬਚਨ ਸਿੰਘ ਸਾਫ਼ ਹੀ ਹੁੰਦੀਆਂ ਹਨਾ।
ਵਹਿੜਾਂ ਵੀ ਆਪਣੇ ਝੋਟੀਆਂ ਵਹਿੜਾਂ ਪੂਰੀਆਂ ਚੋਟੀ ਦੀਆਂ ਹੁੰਦੀਆਂ।
ਠੀਕ ਆ। ਇੱਕ ਦੋਸਤੋ ਆ ਵੱਛੀ ਤੁਹਾਨੂੰ ਆਪਾਂ ਦਿਖਾ ਰਹੇ, ਇਹ ਪਲੂਣ ਪਹਿਲਣੀ ਆ,
ਪਹਿਲਣਾ ਵੀਰੇ ਚੌਗੀ ਮੂੰਹ ਹੈ ਜੀ।
ਚੌਕੀ ਆ, ਠੀਕ ਆ।
ਹਾਂਜੀ,
ਸੋ ਬਾਕੀ ਦੋਸਤੋ ਤੁਸੀਂ ਵੀਡੀਓ ਦੇ ਵਿੱਚ ਦੇਖ ਲਓਗੇ, ਚਾਰ ਦੰਦ ਚੌਕੀ ਆ ਤੇ ਛੇਕ ਦੀਆਂ ਕੰਨੀਆਂ ਸੁੱਟ ਕੇ ਕਰਮ ਵਾਲੀ ਦੀਆਂ ਮਾੜੀਆਂ ਮਾੜੀਆਂ ਚੱਕਣੀਆਂ ਸਟਾਰਟ ਕੀਤੀਆਂ ਨੇ। ਬਾਕੀ ਸਾਈਡਾਂ ਵਾਲੀਆਂ ਦੁੱਧ ਦੰਦ ਹਜੇ ਬਿਲਕੁਲ ਕੰਨੀਆਂ ਖੜੀਆਂ ਨੇ, ਠੀਕ ਆ। ਵੱਡੀ ਵੈੜ ਆ, ਵੱਡੀ ਵੱਛੀ ਆ। ਅੱਜ ਗੁਰਬਚਨ, ਸਮਾਂ ਕਿੰਨਾ ਕੁ ਹੋ ਗਿਆ ਸੂਈ ਨੂੰ?
ਸੂਈ ਨੂੰ ਵੀਰੇ ਅੱਜ ਨੂੰ ਸਹੀ 13ਵਾਂ 14ਵਾਂ ਦਿਨ ਆ ਸੂਈ ਨੂੰ, ਐਵੇਂ ਆਪਾਂ ਕਹਿ ਦਈਏ 4-5 ਦਿਨ ਨਹੀਂ ਹੋਏਗੇ।
ਆ ਮਗਰ ਬੱਚਾ।
ਤੇ ਹਾਂਜੀ, ਮਗਰ ਵੱਛਾ ਜੀ। ਆਪਣੇ ਕੋਲ ਵੀਰੇ ਸੂਈ ਦੀ ਵੀਡੀਓ ਪਈ ਆ ਪ੍ਰੋਪਰ, ਜੇਰ ਦੀ, ਪਿੱਛੇ ਦੀ, ਭਾਰ ਦੀ ਗਾਰੰਟੀ ਹੋਊਗੀ।
ਠੀਕ ਆ। ਅੱਛਾ, ਜਿੱਦਾਂ ਦੀ ਇਹ ਗੁਰਬਚਨ ਸੂਈ ਉਦੋਂ ਦੀ ਆਪਣੇ ਕੋਲ ਡਿਟੇਲ ਹੈਗੀ ਵੀਡੀਓ ਵੀਰੇ ਕੋਈ?
ਹਾਂਜੀ ਬਈ, ਆਪਣੇ ਘਰੇ ਹੀ ਵੱਛੀ ਸੂਈ ਆ।
ਠੀਕ ਆ, ਠੀਕ
ਹਾਂਜੀ, ਆਪਾਂ ਵੀਰੇ ਇਹਦੀ ਜੇਰ ਦੀ ਵੀਡੀਓ ਦੇ ਦਾਂਗੇ, ਜੇਰ ਦੀ ਗਾਰੰਟੀ ਦੇਵਾਂਗੇ, ਕਿਵੇਂ ਕਈ ਹੁਣ ਡੰਗਰਾਂ ਦੇ ਅੰਦਰ ਜੇਰ ਰਹਿ ਜਾਂਦੀ ਆ।
ਠੀਕ ਆ। ਆ ਬਿਲਕੁਲ।
ਆਪਾਂ ਅਗਲੇ ਨੂੰ ਪ੍ਰੋਪਰ ਵੀਡੀਓ ਰਿਕਾਰਡ ਦੇ ਕੇ ਦੇਵਾਂਗੇ ਵੱਛੀ।
ਠੀਕ ਆ। ਲਓ ਵੀ ਦੋਸਤੋ, ਪ੍ਰੋਪਰ ਜਿਹੜੀ ਡਿਟੇਲ ਆ ਜਾਂ ਪ੍ਰੋਪਰ ਰਿਕਾਰਡ ਆ, ਉਹ ਤੁਹਾਨੂੰ ਮਿਲ ਜੂਗਾ ਇਸ ਵੈੜ ਦੇ ਰਿਗਾਰਡਿੰਗ। ਅੱਜ 15 ਕੁ ਦਿਨ ਦਾ ਅਪਰੋਕਸੀਮੇਟਲੀ ਜਿਹੜਾ ਸਮਾਂ ਹੋਇਆ। ਬਾਕੀ ਥਣ ਥੁਣ ਤੁਸੀਂ ਵੇਖ ਸਕਦੇ ਜੇ। ਇਹਨੂੰ ਆਪਾਂ ਕਹਿ ਸਕਦੇ ਹਾਂ ਅਸਲ ਦੇ ਵਿੱਚ ਬਿਲਕੁਲ ਪੀੜ੍ਹੀ ਤੇ ਪਾਵੇ, ਠੀਕ ਆ ਜੀ। ਬਾਕੀ ਕਾਫੀ ਸੋਹਣੀ ਚੰਗੀ ਸ਼ੇਪ ਆ, ਸਾਈਜ਼ ਚੰਗਾ, ਨਖੇੜ ਚੰਗਾ, ਠੀਕ ਆ ਜੀ। ਤੇ ਇਸ ਵਕਤ ਗੁਰਬਚਨ ਦੁੱਧ ਤੁਸੀਂ ਦੱਸਿਆ 15 ਕਿਲੋ।
ਹਾਂਜੀ ਵੀਰੇ, ਦੁੱਧ ਨੈਟ 16 ਕਿਲੋ ਹੋਊਗਾ, ਪਰ ਆਪਾਂ 15 ਹੀ ਕਹਿਣਾ, ਵੱਧ ਨਿਕਲੇ ਹਨਾ, ਸਵਾਦ ਆਉਂਦਾ ਵਾ।
ਹਾਂਜੀ, ਬਿਲਕੁਲ।
ਬਾਕੀ ਚਾਰੂ ਚੂਰੂ ਵੇਖ ਤੂੰ, ਖੁਰਲੀ ਜਾਂ ਮੂੰਹ ਹਜੇ ਵੀ ਐ ਨੱਪੀ ਕਿੱਲੀ ਆਉਂਦੀ, ਸੁੱਕੀ ਤੂੜੀ ਤੇ ਰਹੀ ਆ।
ਬਿਲਕੁਲ ਜੀ, ਬਿਲਕੁਲ। ਬਾਕੀ ਫੇਸ ਕੁਆਲਿਟੀ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਸਟੇਟ ਪਟਾ, ਸ਼ਾਈਨਿੰਗ, ਚਮਕ ਦਮਕ ਵੱਛੀ ਦੇ ਵਿੱਚ ਬਹੁਤ ਜ਼ਿਆਦੀ ਹੈ। ਬਾਕੀ ਗੋਲਾ ਗਾਲਾ ਚੰਗਾ, ਪਲੀ ਪਲੀਤੀ ਆ, ਬੇਲ ਬੋਲ ਚੰਗੀ ਆ, ਕੱਦ ਵੱਡਾ। ਕੋਈ ਸੱਜਣ ਆਉਂਦਾ ਆਪਣਾ ਇੱਥੇ ਆ, ਕੱਦ ਵੱਡਾ ਵੱਛੀ ਦਾ।
ਕੱਦ ਵੀਰੇ ਵੱਛੀ ਦਾ ਬੜਾ ਵਾ। ਹਾਈਟ ਲੈਂਥ ਨਾ ਜਿਵੇਂ ਵੀਰੇ ਵੱਛੀ ਦੀ ਪਹਿਲੇ ਸੂਏ ਆ, ਦੂਜੇ ਸੂਏ ਹਾਈਟ ਲੈਂਥ ਵੱਛੀ ਦੀ ਬੜੀ ਬਣਨੀ ਆ।
ਆ
ਤੇ ਹੁਣ ਪਹਿਲੇ ਸੂਏ ਵੀਰੇ, ਪਹਿਲੇ ਸੂਏ ਚਲੋ ਹਨਾ ਡੰਗਰ ਕਿਤੇ ਕਿੰਨਾ ਹੈਗਾ, ਹੁਣ ਅਸਰੇ ਖਾਏ ਬਾਨੇ ਤੇ 15-16 ਕਿਲੋ ਦੁੱਧ ਤੇ ਹੁਣ ਚੱਲੀ ਜਾਂਦੀ।
ਸਹੀ ਹੈ। ਹਾਂ,
ਕਰਮ ਵਾਲੇ ਨੇ 20 ਕਿਲੋ ਦੁੱਧ ਹੱਸ ਕੇ ਪਾ ਦੇਣਗੇ। ਹਜੇ ਤਾਂ ਰੁੱਤ ਥੋੜੀ ਗਲਤ ਸੂ ਵੀ ਨਹੀਂ, 24-25 ਕਿਲੋ ਵਾਲੀ ਵੱਛੀ ਸੀ ਸਹੀ ਇਹ।
ਬਿਲਕੁਲ। ਬਾਕੀ ਚੋਣ ਚਾਣ ਇੱਕ ਨੰਬਰ।
ਵੀ ਹਾਈਟ ਲੈਂਥ ਬੜੀ, ਚੋਣ ਚਾਨ ਨੂੰ ਵੀਰੇ ਠੰਡੀ ਸੀਲ ਆ, ਵਧੀਆ ਵਾ। ਚੁਆਈ ਚਾਰੇ ਥਣਾਂ ਦੀ ਓਕੇ, ਆਪਾਂ ਧਾਰਾਂ ਵਿਖਾ ਦਿੰਨੇ ਵੀਡੀਓ।
ਬਿਲਕੁਲ,
ਬਾਕੀ ਵੀਰੇ ਜਿਹਨੇ ਲੈਣੀ ਆਪਾਂ ਪਾਟਾ ਨੋਟ ਲੈਣਾ, ਅਗਲਾ ਦੋ ਡੰਗ ਤਸੱਲੀ ਕਰੇ ਹਨਾ।
ਤਸੱਲੀ ਕਰਕੇ ਲਵੇ, ਬਿਲਕੁਲ।
ਬਾਕੀ ਆਪਾਂ ਅਗਲੇ ਨੂੰ ਡਿਟੇਲ ਘੱਲਾਂਗੇ, ਪਰ ਬਾਈ ਨਾ ਉਹ ਫੋਨ ਲਾਵੇ ਜਿਹਨੇ ਪਹੂ ਲੈਣਾ ਹੁੰਦਾ। ਕਈ ਕਹਿੰਦੇ ਵੀ ਹੁਣ ਸਾਈ ਪਾਉਂਦੇ, ਹੁਣ ਪਾਉਂਦੇ ਆ, ਮਗਰੋਂ ਘੰਟਾ ਘੰਟਾ ਸਾਈ ਪਾ ਕੇ ਮਗਰੋਂ ਕਹਿੰਦੇ ਨਹੀਂ ਯਾਰ ਸਾਡੇ ਘਰੇ ਨਹੀਂ ਰਾਇ ਬਣੀ।
ਲਓ ਜੀ। ਹੂੰ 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 ਵੀ ਪਹਿਲਾਂ ਰਾਏ ਮਸ਼ਵਰਾ ਪਹਿਲਾਂ ਕਰ ਲੈਣ
ਆਪਾਂ WhatsApp ਚਲੋ ਵੀਡੀਓ ਪਾ ਦਾਂਗੇ, ਆਪਾਂ ਇਹ ਕੰਮ ਕਰਦੇ ਹਾਂ, ਆਪਾਂ ਨੂੰ ਕੋਈ ਪ੍ਰੋਬਲਮ ਨਹੀਂ, ਭਾਵੇਂ ਕੋਈ 100 ਬੰਦਾ ਪਰ ਮੰਗਾਵੇ ਵੀਡੀਓ ਜਿਹਨੇ ਬੰਦੇ ਨੇ ਲੈਣੀ ਵੱਛੀ।
ਨਾ ਲੈਣੀ ਹੈ, ਬਿਲਕੁਲ ਬਿਲਕੁਲ।
ਕਈ ਹੁਣ ਸਵਾਦ ਮਾਰੇ ਐਵੇਂ ਵੀਡੀਓ ਪਵਾਈ ਜਾਂਦੇ, ਲੈਣੀ ਨਹੀਂ ਹੁੰਦੀ, ਕਰਨੀ ਹੁੰਦੀ, ਆਪਣਾ ਹੀ ਟਾਈਮ ਖਰਾਬ ਹੁੰਦਾ। ਚਲੋ ਆਪਣਾ ਕੰਮ ਆ, ਪਰ ਐਵੇਂ ਕੋਈ ਫਾਇਦਾ ਨਹੀਂ ਹੁੰਦਾ ਇਹਨਾਂ ਕੰਮਾਂ 'ਚ।
ਹੂੰ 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 ਨਹੀਂ, ਫਾਇਦਾ ਨਹੀਂਗਾ। ਪਹਿਲਾਂ ਚਲੋ ਪਰਿਵਾਰ ਨਾਲ ਰਾਏ ਮਸ਼ਵਰਾ ਪਹਿਲਾਂ ਕਰ ਲੈਣ ਸਾਈ ਪਾਉਣ ਤੋਂ, ਵੀ ਸਾਈ ਬੰਦਾ ਉਹੀ ਪਾਵੇ।
ਹਾਂਜੀ ਹਾਂਜੀ
ਖਾਸ ਤੌਰ ਤੇ ਆਪਾਂ ਪਹਿਲਾਂ ਵੀ ਬੜੀ ਵਾਰ ਦੱਸਿਆ ਵੀ ਜਿਹਨੇ ਖਰੀਦਣੀ ਹੈ ਸੇ।
ਹਾਂਜੀ ਹਾਂਜੀ, ਸਾਈ ਉਹ ਪਾਵੇ ਹੀ ਬੰਦਾ।
ਹਾਂ, ਠੀਕ ਹੈ। ਲੈ ਵੀ ਗੁਰਬਚਨ, ਇੱਕ ਵਾਰੀ ਖੋਲ ਕੇ ਮਾੜਾ ਕਰ ਪੇਸ਼, ਤੋਰ ਕੇ ਦਿਖਾ ਦੇ ਵੀਰੇ। ਸੋ ਦੋਸਤੋ, 15 ਕਿਲੋ ਦੁੱਧ ਇਸ ਵੈੜ ਦੇ ਥੱਲੇ ਹਾਜ਼ਰ ਆ। ਅੱਗੇ ਬਿਲਕੁਲ ਤੁਹਾਡੀ ਅਪਰੋਚ ਆ, ਕਿਸੇ ਭਰਾ ਦੀ ਮਿਹਨਤ ਆ, ਭਾਵੇਂ 18 ਚੋਲਿਆ ਜੇ ਭਾਵੇਂ 20 ਚੋਲਿਆ ਜੇ, ਠੀਕ ਆ। ਵੱਛੀ ਵੱਡੀ ਆ, ਹਾਈਟ ਕੱਦ ਬੁੱਤ ਵਾਲੀ ਆ। ਬਾਕੀ ਤੁਹਾਡੇ ਸਾਹਮਣੇ ਆ ਸਟਰਕਚਰ ਤੁਸੀਂ ਵੇਖ ਸਕਦੇ ਜੇ ਵੈੜ ਦਾ, ਬਹੁਤ ਪਿਆਰਾ ਰੰਗ ਬਾਜ ਆ ਕਰਮਾਂ ਵਾਲੀ, ਠੀਕ ਹੈ ਜੀ। ਬਹੁਤ ਵਧੀਆ, ਬਿਲਕੁਲ ਬਲੈਕ ਤੇ ਵਾਈਟ ਦੇ ਕੰਬੀਨੇਸ਼ਨ ਆ। ਸੋ ਥਣ ਚੱਡੇ ਦੀ ਖਾਸ ਤੌਰ ਤੇ ਬੜੀ ਸਾਫ ਸੁਥਰੀ ਆ, ਕੋਈ ਫੋੜ ਛਾਂਗ ਨਹੀਂ ਗੀ, ਠੀਕ ਆ। ਸੋ ਚਾਰੇ ਥਣ ਆ, ਵੰਡ ਵਿਰਲ ਬਿਲਕੁਲ ਤੁਹਾਡੇ ਸਾਹਮਣੇ ਆ, ਪਾੜੀ ਵਾਲਾ ਚੱਡਾ ਲੇਵਾ ਬਹੁਤ ਸੋਹਣਾ।
ਵੈਥੋਂ ਤੇ ਵੇਖ ਵੀਰੇ ਰਾਜ, ਸਾਰੇ ਥਣਾਂ ਹੀ ਨਾ ਬੱਚੇ ਲੇਵਾ ਵੇਖ ਯਾਰ ਕਿੰਨਾ ਚੰਗਾ।
ਹਾਂ ਹਾਂ
ਹੁਣ ਇਹਦਾ ਵੱਛੀ ਨੂੰ ਜਦੋਂ ਲੇਟੀ ਲੁੱਟੀ ਸ਼ੁਰੂ ਹੋ ਗਈ, ਵੱਛੀ ਹਰੇ ਬਾਨੀ ਆ ਥੱਲੋਂ।
ਹਾਂ, ਬੰਨੀ ਆ, ਬਿਲਕੁਲ ਬਿਲਕੁਲ।
ਹਾਂਜੀ
ਨਹੀਂ, ਪਿਆਰੀ ਆ ਵੈੜ ਵੀਰੇ, ਕਿਸੇ ਪਾਸੇ ਨਹੀਂ ਖੁੰਝੀ ਕਰਮਾਂ ਵਾਲੀ।
ਹਾਂਜੀ, ਵੱਛੀ ਯਾਰ ਬਾਹਲੀ ਚੰਗੀ ਆ।
ਲੈ ਵੀ ਗੁਰਬਚਨ ਸਿੰਘ, ਕੀ ਡਿਮਾਂਡ ਰਹੂਗੀ, ਦੇਣੀ ਕਿੰਨੇ ਦੀ ਆਪਾਂ ਅੱਜ?
ਹੁਣ ਵੀਰੇ ਜੇ ਤਾਂ ਹੁੰਦੀ ਕਿਸੇ ਹੋਰ ਬੰਦੇ ਕੋਲ, ਅਗਲਾ ਲੱਖ ਵੀ ਮੰਗਦਾ, 90 ਵੀ ਮੰਗਦਾ, 95 ਵੀ ਮੰਗਦਾ।
ਹਾਂ,
ਆਪਾਂ ਵੱਛੀ ਦਾ ਮੁੱਲ ਕਰਦੇ ਹਾਂ 85,000 ਰੁਪਇਆ, 80,000 ਚੋਂ ਮਾਣ ਤਾਨ ਕਰ ਦਾਂਗੇ।
80,000 ਤਾਂ
ਹਾਂਜੀ, 100 ਕਿਲੋਮੀਟਰ ਦੀ ਪਹੁੰਚ ਵੀ ਫ੍ਰੀ ਕਰਤੀ ਅੱਜ ਆਪਾਂ।
ਇਨਕਲੂਡ ਹੀ ਆ ਵਿੱਚ ਹਨਾ, ਸਾਰਾ ਕੁਝ ਸ਼ਾਮਲ ਹੀ ਆ।
ਹਾਂਜੀ, 80,000 ਚ ਆਪਾਂ ਪਹੁੰਚ ਕਰ ਦਾਂਗੇ 100 ਕਿਲੋਮੀਟਰ ਦੀ।
ਚੱਕ ਬਈ, ਠੀਕ ਆ।
ਲੋ ਅੱਜ ਇਹ ਵੀ ਆਫਰ ਕੱਢਤੀ ਆਪਾਂ।
ਕੋਈ 2-400 ਇਧਰ ਉਧਰ ਦਾ ਮਾਣ ਤਾਣ ਨਹੀਂਗਾ ਵਿੱਚੋਂ, ਕੋਈ 3000 ਦਾ।
ਤੇ ਉਹ ਨਹੀਂ, 200-400 ਦਾ ਨਹੀਂ ਆਪਾਂ ਕਰਦੇ ਹੁੰਦੇ, 200-400 ਦਾ ਨਹੀਂ ਰੌਲਾ ਕੋਈ ਆਪਾਂ ਨੂੰ।
ਹਾਂ, 3000 ਦਾ ਚਲੋ ਇੱਕ ਹਿਸਾਬ ਦਾ ਮਾਣ ਤਾਣ ਹੀ ਹੋ ਗਿਆ ਕਿ।
3000 ਤਾਂ ਵੀਰੇ ਕਿਰਾਇਆ ਪੱਕਾ ਹੀ ਹੈ ਨਾ, ਫਿਰ ਜਿਹੜਾ ਟੋਲ ਟੈਕਸ ਪੈ ਗਿਆ ਉਹ ਵੱਖਰਾ ਵਾ।
ਹਾਂ ਹਾਂ, ਬਿਲਕੁਲ ਬਿਲਕੁਲ।
ਹਾਂਜੀ,
ਲਓ ਵੀ ਇਹ 80,000 ਦੇ ਵਿੱਚ ਘਰ ਤੱਕ ਪਹੁੰਚ ਹੋ ਜੂਗੀ ਤੁਹਾਡੇ, ਠੀਕ ਆ ਜੀ। 100 ਕਿਲੋਮੀਟਰ ਡਿਸਟੈਂਸ ਰਹੂਗੀ। ਬਾਕੀ ਹਾਈਟ ਕੱਦ ਬਹੁਤ ਤੁਸੀਂ ਵੇਖ ਲਿਆ। ਕੋਈ ਵੀ ਭਰਾ ਇੱਥੇ ਆਉਂਦਾ, ਹਾਈਟ ਕੱਦ ਵਾਲੇ ਪਾਸੇ ਮੁੜ ਕੇ ਨਹੀਂ ਜਾਂਦਾਗਾ। ਬਾਕੀ ਦੁੱਧ 15 16 15 16 ਲੀਟਰ ਹਾਜ਼ਰ ਆ। ਅੱਗੇ ਤੁਹਾਡੀ ਪਹੁੰਚ ਦਾ, ਠੀਕ ਆ ਜੀ, ਸੇਵਾ ਦਾ, ਠੀਕ ਆ।
ਬਾਕੀ ਵੀਰੇ ਕਈ ਬੰਦੇ ਕਹਿੰਦੇ ਹੁੰਦੇ ਪਹੂ ਖਾਂਦਾ ਨਹੀਂ, ਪੀਂਦਾ ਨਹੀਂ, ਕੁਛ ਕਰਮ ਵਾਲੀ ਨੂੰ ਪਾਈ ਚਲੋ।
ਹਾਂ,
ਵੱਛੀ ਦਾ ਸਟ੍ਰੇਟ ਵੇਖ ਤੂੰ ਕਹੋ ਵੀਰੇ, ਢੂਈ ਦੀ ਹੱਡੀ ਵੇਖ ਤੂੰ, ਸਿਰ ਐ ਸਟ੍ਰੇਟ, ਪਿੱਠ ਪੁੜਾ ਐ ਵਿੱਚ ਨਹੀਂ ਘੜ ਘੜ ਕੇ ਮਹਾਰਾਜ ਨੇ ਅੰਗ ਪੈਰ ਨੂੰ ਲਾਏ ਆ ਕਿ ਜੇ ਕੋਈ ਵੀਰ ਸਾਂਭੇ ਤੋਕੜ ਗੱਭਣ ਕਰਕੇ ਵੱਛੀ ਹੱਸ ਕੇ ਪੋਲੇ ਹੱਥ ਨਾਲ ਵੱਛੀ ਵੇਚਦੀ ਆ।
ਉੱਤੋਂ ਉੱਤੋਂ ਦਾ ਬਿਲਕੁਲ ਐ ਫਲੈਟ ਆ ਹਨਾ। ਹਾਂ, ਨਹੀਂ ਚੰਗੀ ਆ, ਖੂਬਸੂਰਤ ਬੱਚੀ ਆ। ਹਾਂ ਹਾਂ,
ਹੁਣ ਵੀਰੇ ਤੋਕੜ ਗੱਭਣ ਵੱਛੀਆਂ ਲੋਕ 80-80 ਹਜ਼ਾਰ ਇਹਦੀਆਂ ਤਾਂ ਮੰਗੀ ਜਾਂਦੇ ਬਾਹਰ।
ਬਿਲਕੁਲ। ਤੋਕੜ ਗੱਭਣ ਵੀ ਕਰਮ ਵਾਲੀ 3-4 ਮਹੀਨਿਆਂ ਦੀ ਚੈੱਕ ਪਾਸ ਹੋਵੇ ਤਾਂ ਕੋਈ 8 10 12 ਕਿਲੋ ਦੁੱਧ ਹੋਵੇ, ਫਿਰ ਵੀ ਕਰਮ ਵਾਲੀ ਕਿਤੇ 60 60 65 ਹਜ਼ਾਰ ਦੀ ਵੱਛੀ ਆ।
ਹਾਂਜੀ ਹਾਂਜੀ, ਬੱਚੇ ਬਈ ਰਾਮ ਦਰਨਾ ਵੱਛੀ ਜੇ ਇਹ ਨਾ ਵਿਕੀ ਵੀਰੇ ਵਿਕਣੀ ਕਿਹੜੀ ਆ, ਜੇ ਇਹ ਚੀਜ਼ ਨਾ ਵਿਕੀ।
ਹਾਂ, ਨਹੀਂ ਚੰਗੀ ਵੈੜ ਆ। ਲਓ ਵੀ ਸੱਜਰ ਵੈੜ ਸੂਈ ਹੈ ਦੋਸਤੋ। ਬਾਕੀ ਪ੍ਰੋਪਰ ਤੁਹਾਨੂੰ ਆਪਾਂ ਡਿਟੇਲ ਦੇਤੀ ਆ। ਚੋਣ ਚਵਾ ਦੀ ਤੁਸੀਂ ਦੇਖ ਲਓਗੇ ਵੀਡੀਓ ਦੇ ਵਿੱਚ। ਬਾਕੀ ਮੂੰਹੋਂ ਦੰਦੀ ਤੁਹਾਨੂੰ ਨੋਟ ਕਰਾ ਦਿੱਤੀ ਆ। ਇੱਕ ਨੰਬਰ ਗੁਰਬਚਨ ਆਪਣੇ ਕਰਦੇ ਸੈਂ।
ਨੰਬਰ ਬਾਈ 7889258862, 7889258862।
ਠੀਕ ਹੈ ਵੀਰੇ, ਓਕੇ, ਠੀਕ ਆ।
ਹਾਂਜੀ, ਓਕੇ।
ਸੋ ਦੋਸਤੋ, ਇਸੇ ਤਰ੍ਹਾਂ ਮਾਲ ਤਕਰੀਬਨ ਆਉਂਦਾ ਰਹਿੰਦਾ ਇਸ ਕਿੱਲੇ ਤੇ ਖੋਸੇ ਕੋਟਲੇ। ਬਿਲਕੁਲ ਤੁਸੀਂ ਵਿਜ਼ਿਟ ਕਰ ਲਿਆ ਜੇ, ਇੱਥੇ ਆਣ ਕੇ ਮੇਰਾ ਭਰਾ ਅੱਖੀਂ ਵੇਖ ਲਿਆ ਜੇ, ਤਸੱਲੀ ਨਾਲ ਚੋ ਕੇ ਪਸਮਾ ਕੇ ਚੈੱਕ ਕਰ ਲਿਓ, ਠੀਕ ਆ। ਅੱਜ ਫਿਲਹਾਲ ਇਸ ਵੀਡੀਓ ਦੇ ਵਿੱਚ ਇੰਨਾ ਹੀ ਸੀ। ਮਿਲਦੇ ਹਾਂ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।